ਦੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਗੁਰਪੁਰਬ ਤੇ ਪਿਛਲੇ ਦਿਨੀ ਸਹਿਜ ਪਾਠ ਦੇ ਆਰੰਭ ਕਰਵਾਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਸਮਾਗਮ ਕੀਤਾ। ਹਰੇਕ ਸਮਾਗਮ ਅਸੀਂ ਇੱਥੇ ਕਰਦੇ ਹਾਂ, ਚਾਹੇ ਗੁਰੂ ਗੋਬਿੰਦ ਸਿੰਘ ਜੀ ਦਾ, ਚਾਹੇ ਚਾਰੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ, ਤੇ ਸੰਗਰਾਂਦ ਦੇ ਜੋ ਦਿਹਾੜੇ ਨੇ ਉਹ ਵੀ ਇੱਥੇ ਮਨਾਏ ਜਾਂਦੇ ਨੇ। ਜੋ ਕਿ ਫੋਕਲ ਪੁਆਇੰਟ ਆ ਜੀ, ਇਹ 1970 ਦੇ ਵਿੱਚ ਸਾਡੇ ਸਵਰਗਵਾਸੀ ਸਰਦਾਰ ਕਰਤਾਰ ਸਿੰਘ ਜੀ ਮਦੂਦਾ ਨੇ ਇਹ ਬਣਵਾਇਆ ਸੀ। ਉਸ ਟਾਈਮ ਬਾਦਲ ਦੀ ਸਰਕਾਰ ਸੀਗੀ, ਉਹਨਾਂ ਦੀ ਬਹੁਤ ਵੱਡੀ ਦੇਣ ਆ। ਮੇਰੇ ਖਿਆਲ ਰਹਿੰਦੀ ਦੁਨੀਆ ਤੱਕ ਜਥੇਦਾਰ ਕਰਤਾਰ ਸਿੰਘ ਜੀ ਦਾ ਜੋ ਨਾਂ ਉਹ ਫੋਕਲ ਪੁਆਇੰਟ ਦੇ ਧਰੂੰ ਤਾਰੇ ਵਾਂਗੂ ਚਮਕਦਾ ਰਹੇਗਾ। ਇਸ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜੋ ਫੋਕਲ ਪੁਆਇੰਟ ਨੂੰ ਲਾਈਟਾਂ ਦੀ ਘਾਟ ਆ ਅਤੇ ਲੈਟਰੀਨ ਬਾਥਰੂਮਾਂ ਦੀ ਘਾਟ ਆ, ਜੋ ਸਾਡੇ ਆੜ੍ਹਤੀ ਸਾਹਿਬਾਨ ਨੇ ਉਹਨਾਂ ਜੋ ਫੜ ਬਾਰੇ ਪਹਿਲਾਂ ਵੀ ਉਹ ਗ੍ਰਾਂਟ ਕਹਿੰਦੇ ਸੀ ਪਿਛਲੀ ਵਾਰ ਵੀ MLA ਸਾਹਿਬ ਵੀ ਮਨਜ਼ੂਰ ਹੋਈ ਆ 65 ਲੱਖ ਰੁਪਈਆ, ਪਰ ਉਹ ਹਲੇ ਤੱਕ ਉਹ ਜਿਹੜਾ ਫਰਸ਼ੀ ਜਿਹੜਾ ਫੜ ਉਹ ਨਹੀਂ ਬਣਿਆ। ਇਸ ਲਈ ਸਰਕਾਰ ਤੋਂ ਮੰਗ ਕਰਦੇ ਹਾਂ ਬਈ ਉਹ ਵੀ ਜਲਦੀ ਤੋਂ ਜਲਦੀ ਉਹ ਜਿਹੜਾ ਫੜ ਬਣਾਇਆ ਜਾਵੇ ਤੇ ਆਲੇ ਦੁਆਲੇ ਦੇ ਜੋ ਲਿੰਕ ਸੜਕਾਂ ਨੇ ਫੋਕਲ ਪੁਆਇੰਟ ਨੂੰ ਜੋੜਦੀਆਂ ਨੇ, ਉਹ ਵੀ ਤਕਰੀਬਨ ਸਾਰੀਆਂ ਟੁੱਟੀਆਂ ਹੋਈਆਂ ਨੇ, ਉਹਨਾਂ ਦੀ ਵੀ ਰਿਪੇਅਰ ਕੀਤੀ ਜਾਵੇ ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਇਹ।
ਅੱਜ ਅਸੀਂ ਫੋਕਲ ਪੁਆਇੰਟ ਮਹਿਦੂਦਾਂ ਤੇ ਬਣੇ ਗੁਰਦੁਆਰਾ ਕਲਗੀਧਰ ਸਾਹਿਬ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸਾਹਿਬ ਸਹਿਜ ਪਾਠ ਦੇ ਭੋਗ ਉਪਰੰਤ ਪਾਇਆ ਗਿਆ ਹੈ। ਇਹ ਫੋਕਲ ਪੁਆਇੰਟ 1978 ਦੇ ਵਿੱਚ ਰਜਿਸਟਰ ਹੋਇਆ ਸੀ ਤੇ ਉਸ ਤੋਂ ਬਾਅਦ ਇਸ ਫੋਕਲ ਪੁਆਇੰਟ ਦੀ ਤਰੱਕੀ ਹੋਈ ਤੇ ਇੱਥੇ ਆੜ੍ਹਤੀ ਸਾਹਿਬਾਨ ਤੇ ਦੁਕਾਨਦਾਰ ਤੇ ਬੈਂਕਾਂ ਆਈਆਂ ਨੇ। ਤੇ ਅਸੀਂ ਮੰਗ ਕਰਦੇ ਹਾਂ ਵੀ ਇੱਥੇ ਜਿਹੜੇ ਇੱਕ ਤਾਂ ਦੋ ਹਸਪੀਟਲ ਨੇ, ਬੰਦਿਆਂ ਦਾ ਜਿਹੜਾ ਹਸਪੀਟਲ ਆ ਉਹ ਪਹਿਲਾਂ 25 ਬਿਸਤਰਿਆਂ ਦਾ, ਮੈਂ ਜਦੋਂ ਕਰਤਾਰ ਸਿੰਘ ਦੀ ਡੈਥ ਹੋਈ ਆ ਬਾਦਲ ਸਾਹਿਬ ਨੇ ਐਲਾਨ ਕੀਤਾ ਸੀ, ਪਰ ਇਸ ਵੇਲੇ ਉਹ ਸਿਰਫ ਮੁਹੱਲਾ ਕਲੀਨਿਕ ਬਣ ਕੇ ਰਹਿ ਗਿਆ, ਜਦੋਂ ਕਿ ਉਸ ਦੀ ਅਪਡੇਟ ਹੋਣਾ ਸੀ ਪਰ ਉਹ ਡਾਊਨ ਹੋ ਗਿਆ। ਇਸੇ ਤਰ੍ਹਾਂ ਵਟਰਨੀ ਹਸਪੀਟਲ ਹੈ ਜਿਸ ਵਿੱਚ ਇੱਕ ਡਾਕਟਰ, ਦੋ ਫਾਰਮਾਸਿਸਟ ਤੇ ਇੱਕ ਪੀਅਨ ਹੁੰਦਾ ਸੀ। ਇਸ ਵੇਲੇ ਉਸ ਨੂੰ ਜਿੰਦਾ ਲੱਗਿਆ, ਉੱਥੇ ਕੋਈ ਵੀ ਬੰਦਾ ਨਹੀਂ। ਤੇ ਜਿਹੜੀਆਂ ਆਲੇ ਦੁਆਲੇ ਦੀਆਂ ਸੜਕਾਂ ਨੇ, ਸਿਰਫ ਇੱਕ ਸੜਕ GT road Barmalipur ਵਾਲੀ ਬਣੀ ਹੋਈ ਆ, ਬਾਕੀ ਸਾਰੀ ਸੜਕਾਂ ਦਾ ਬਹੁਤ ਹੀ ਬੁਰਾ ਹਾਲ ਆ। ਜਿਹੜੀ ਕਿ ਇੱਕ ਫੋਕਲ ਪੁਆਇੰਟ ਤੋਂ ਨੀਲੋਂ ਦੇ ਪੁਲ ਥਾਈਂ ਪ੍ਰਧਾਨ ਮੰਤਰੀ ਯੋਜਨਾ ਬਣੀ ਸੀ, ਉਹ ਵੀ ਬਹੁਤ ਜ਼ਿਆਦਾ ਟੁੱਟੀ ਆ। ਅਸੀਂ ਮੰਗ ਕਰਦੇ ਹਾਂ ਵੀ ਇੱਥੇ, ਕਿਉਂਕਿ ਇਹ ਮੰਡੀ ਇਹ ਚਾਰ ਪਿੰਡਾਂ ਦਾ ਮੇਲ ਹੈ, ਇੱਥੇ ਚਾਰ ਪਿੰਡਾਂ ਦੀ ਜ਼ਮੀਨ ਲੈ ਕੇ ਫੋਕਲ ਪੁਆਇੰਟ ਬਣਿਆ ਸੀ ਤੇ ਇਸ ਕਰਕੇ ਆਲੇ ਦੁਆਲੇ ਉਹ ਘੱਟੋ ਘੱਟ 10-20 ਕਿਲੋਮੀਟਰ ਤੋਂ ਲੋਕ ਇੱਥੇ ਅਨਾਜ ਮੰਡੀ ਦੇ ਵਿੱਚ ਆਉਂਦੇ ਹਨ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਅਨਾਜ ਮੰਡੀ ਨੂੰ ਕਾਮਯਾਬ ਕਰਨ ਲਈ ਇੱਥੇ ਜਿਹੜੀਆਂ ਚਾਰੇ ਸੜਕਾਂ ਨੇ ਉਹ ਬਣਾਈਆਂ ਜਾਣ।
ਫੜ ਪੱਕਾ ਕੀਤਾ ਜਾਵੇ ਤੇ ਚਾਰੇ ਪਿੰਡਾਂ ਨੂੰ ਜਿਹੜੀ ਸਟਰੀਟ ਲਾਈਟ ਆ ਉਹ ਵੀ ਬਣਨੀ ਚਾਹੀਦੀ ਹੈ ਤੇ ਇੱਥੇ ਬਾਥਰੂਮ ਤੇ ਇੱਕ ਪਾਣੀ ਦਾ ਪ੍ਰਬੰਧ ਪੈਣ ਦਾ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਧੰਨਵਾਦ। ਇੱਕ ਪੁਲਿਸ ਚੌਂਕੀ ਹੈ ਇੱਥੇ ਬਣੀ ਹੋਈ ਸੀ, ਉਹ ਵੀ ਢਹਿ ਢੇਰੀ ਹੋ ਗਈ। ਇੱਥੇ ਡਿਫੈਂਸ ਦੇ ਤੌਰ 'ਤੇ ਚੌਂਕੀ ਦੀ ਵੀ ਲੋੜ ਹੈ, ਇਸ ਕਰਕੇ ਸਰਕਾਰ ਨੂੰ ਇਹਦੇ ਬਾਰੇ ਵੀ ਧਿਆਨ ਦੇਣਾ ਚਾਹੀਦਾ। ਵਾਹਿਗੁਰੂ।
ਅੱਜ ਫੋਕਲ ਪਿੰਡ ਮਹਿਦੂਦਾਂ ਦੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਵਿਖੇ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜਿਹੜਾ ਗੁਰਪੁਰਬ ਮਨਾਏ ਗਏ ਨੇ ਤੇ ਗੁਰਪੁਰਬ ਦੇ ਸਮਾਗਮਾਂ ਦੇ ਵਿੱਚ ਇੱਕ ਮੁੱਦਾ ਬੜਾ ਅਹਿਮ ਉੱਠਿਆ ਕਿ ਅੱਜ ਜਿਹੜਾ ਫੋਕਲ ਪੁਆਇੰਟ ਦੀ ਇਹ ਤਸਵੀਰ ਆ ਉਹ ਕਾਫੀ ਖਰਾਬ ਹੋ ਚੁੱਕੀ ਆ ਤੇ ਚਾਰ ਪਿੰਡਾਂ ਦਾ ਇਹ ਸਾਂਝਾ ਜਿਹੜਾ ਸਥਾਨ ਬਣ ਚੁੱਕਾ ਜਿਹੜਾ ਫੋਕਲ ਪੁਆਇੰਟ ਆ, ਤੇ ਇੱਥੇ ਸੜਕਾਂ, ਸਟਰੀਟ ਲਾਈਟਾਂ, ਸੀਵਰੇਜ, ਪਾਣੀ ਦੀ ਵਿਵਸਥਾ, ਸਿਵਲ ਹਸਪੀਟਲ ਦੇ ਨਾਲ ਨਾਲ ਜਿਹੜਾ ਡੰਗਰ ਹਸਪੀਟਲ ਆ ਉਸ ਦੀ ਸਹੀ ਦਰੁਸਤੀ ਤੇ ਇੱਥੋਂ ਤੱਕ ਕਿ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਜਿਵੇਂ ਪਹਿਲਾਂ ਇੱਥੇ ਚੌਂਕੀ ਸਥਾਪਿਤ ਸੀ, ਉੱਦਾਂ ਦੀ ਚੌਂਕੀ ਸਥਾਪਿਤ ਕਰਨ ਦੀ ਜਿਹੜੀ ਵੀ ਮੰਗ ਆ ਉਹ ਜਿਹੜੇ ਇੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਇਹ ਰੱਖੀ ਆ, ਕਿਉਂਕਿ ਜਦੋਂ ਉੱਪਰ ਵੀ ਗੱਲ ਚੱਲੀ ਆ ਵੀ ਇੱਥੇ ਜਿਹੜੀਆਂ ਮੰਗਾਂ ਜ਼ਰੂਰੀ ਨੇ ਔਰ ਜਥੇਦਾਰ ਕਰਤਾਰ ਸਿੰਘ ਮਹਿਦੂਦਾਂ ਦਾ ਨਾਂ ਉਚੇਚੇ ਤੌਰ ਦੇ ਉੱਤੇ ਲੈਂਦੇ ਆ, ਉਹਨਾਂ ਨੂੰ ਯਾਦ ਵੀ ਕੀਤਾ ਗਿਆ ਔਰ ਉਹਨਾਂ ਦੇ ਵੱਲੋਂ ਜਿਹੜੀ ਇਹ ਦੇਣ ਦਿੱਤੀ ਗਈ ਆ ਉਸ ਦੀ ਵੀ ਗੱਲ ਕੀਤੀ ਗਈ ਆ। ਪਰ ਕਿਤੇ ਨਾ ਕਿਤੇ ਉਹ ਇੱਕ ਰਾਜਨੀਤਿਕ ਪਾਰਟੀ ਦੇ ਨਾਲ ਜੁੜੇ ਹੋਣ ਦੀ ਬਜਾਏ ਇੱਕ ਸਮਾਜ ਸੇਵੀ ਵੀ ਸੀ, ਇੱਕ ਧਾਰਮਿਕ ਸ਼ਖਸੀਅਤ ਵੀ ਸੀ। ਇਸ ਕਰਕੇ ਜੇਕਰ ਉਹ ਭਾਵੇਂ ਅਕਾਲੀ ਦਲ ਨਾਲ ਜੁੜੇ ਸੀ, ਪਰ ਜਿਹੜੀ ਮੌਜੂਦਾ ਸਰਕਾਰ ਉਹ ਵੀ ਸੋਚੇ ਕਿ ਇਸ ਇਲਾਕੇ ਦੀ ਜਿਹੜੀ ਮੰਗ ਆ ਉਹ ਹਸਪੀਟਲ ਨੂੰ ਵੱਡਾ ਕਰਕੇ ਇੱਥੇ ਸਿਹਤ ਸਹੂਲਤਾਂ ਦੀ ਆ ਵੀ ਇਸ ਨੂੰ ਉਹ ਮੰਗ ਲੋਕਾਂ ਦੀ ਮੰਨੀ ਜਾਵੇ। ਤੇ ਜਿਹੜੀਆਂ ਮੰਗਾਂ ਇੱਥੇ ਲੋਕਾਂ ਨੇ ਜ਼ਿਕਰ ਕੀਤਾ ਇਹਦੇ ਸੰਬੰਧ ਦੇ ਵਿੱਚ ਜਲਦੀ ਜਿਹੜਾ ਇਹਨਾਂ ਨਾਲ ਇਹ ਵੀ ਗੱਲ ਹੋਈ ਆ ਜਿੱਥੇ ਦੇ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਵੀ ਇੱਕ ਜਲਦੀ ਇੱਕ ਪ੍ਰੈਸ ਕਾਨਫਰੰਸ ਰੱਖ ਕੇ ਜਿੰਨੀਆਂ ਮੰਗਾਂ ਨੇ ਉਹਨਾਂ ਦਾ ਇੱਕ ਸਾਂਝਾ ਚਾਰਟ ਬਣਾ ਕੇ ਜਿੱਥੇ ਜਿਹੜਾ ਹਲਕਾ ਵਿਧਾਇਕ ਉਹਨਾਂ ਨੂੰ ਦਿੱਤਾ ਜਾਵੇਗਾ, ਉੱਥੇ ਹੀ ਲੋਕ ਸਭਾ ਦੇ ਜਿਹੜੇ ਇੱਥੋਂ ਸੰਸਦ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਉਹਨਾਂ ਨੂੰ ਦਿੱਤਾ ਜਾਵੇਗਾ ਤੇ ਇਸ ਤੋਂ ਇਲਾਵਾ ਹੋਰ ਵੀ ਜੇ ਕਿਸੇ ਸ਼ਾਸਨ ਪ੍ਰਸ਼ਾਸਨ ਦੇ ਕਿਸੇ ਹੋਰ ਅਧਿਕਾਰੀ ਨੂੰ ਵੀ ਦੇਣਾ ਪਿਆ ਤਾਂ ਉਹ ਮੰਗ ਪੱਤਰ ਦਿੱਤਾ ਜਾਵੇਗਾ। ਔਰ ਸਾਰੀਆਂ ਜਿਹੜੀਆਂ ਇੱਥੇ ਦੀਆਂ ਤਰੁੱਟੀਆਂ ਨੇ ਉਹਨਾਂ ਨੂੰ ਮੀਡੀਆ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖ ਕੇ ਉਹਦੇ ਵਿੱਚ ਉਜਾਗਰ ਕਰਕੇ ਉਹਨਾਂ ਦੇ ਹੱਲ ਦੇ ਲਈ ਸਰਕਾਰ ਨੂੰ ਇੱਕ ਫਰਿਆਦ ਕੀਤੀ ਜਾਵੇਗੀ। ਸੋ ਉਮੀਦ ਆ ਕਿ ਸਰਕਾਰ ਤੇ ਸ਼ਾਸਨ ਪ੍ਰਸ਼ਾਸਨ ਇਸ ਵੱਲ ਧਿਆਨ ਦਿੰਦਾ ਹੋਇਆ ਫੋਕਲ ਪੁਆਇੰਟ ਨੂੰ ਉੱਨਤੀ ਵੱਲ ਜਿਹੜਾ ਲੈ ਕੇ ਜਾਵੇਗਾ ਤੇ ਅਗਲਾ ਜਿਹੜਾ ਕੋਈ ਵੀ ਸਮਾਗਮ ਆ ਉਹ ਇੱਕ ਸੋਹਣੇ ਫੋਕਲ ਪੁਆਇੰਟ ਦੇ ਵਿੱਚ ਹੋਵੇਗਾ, ਇਹ ਅਸੀਂ ਉਮੀਦ ਕਰਦੇ ਹਾਂ। ਤੇ ਸਾਰਿਆਂ ਨੂੰ ਅੱਜ ਫੇਰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਧੰਨਵਾਦ।